ਲਓ ਜੀ, ਇੱਧਰ ਤਾਂ ਆ ਗਈ ਠੰਡਾ ਸੰਗ ਦਾ ਟੋਪੀਆਂ।
ਓਹੋ, ਮੇਰੀ ਅੱਖ 'ਚ ਨਾ ਮਾਰੀ।
ਆਪਾਂ ਸਤਿ ਸ਼੍ਰੀ ਅਕਾਲ ਬੁਲਾਈ।
ਸਤਿ ਸ਼੍ਰੀ ਅਕਾਲ ਬਾਰੋ, ਲੈ ਮੈਨੂੰ ਫੜਾ ਦੇ। ਹਾਂ, ਸਤਿ ਸ਼੍ਰੀ ਅਕਾਲ ਬਾਰੋ।
ਸਤਿ ਸ਼੍ਰੀ ਅਕਾਲ ਪੁੱਛ ਕੇ ਲੈ ਬਾਏ ਬਾਏ ਪਹਿਲਾਂ ਹੋ ਗਈ।
ਬਾਏ ਬਾਏ ਵੀ ਕਰਤੀ ਕੁੜੀ ਨੇ। ਹਾਂ, ਨਾਲ ਸਤਿ ਸ਼੍ਰੀ ਅਕਾਲ ਬਾਏ ਦਾ ਕੰਮ ਵੀ ਨਿਬੇੜਤਾ।
ਇਹ ਕਿਵੇਂ ਹੋ, ਕਿਵੇਂ ਹੋਗੇ ਅਰਪਨ? ਪੁੱਛੀ ਕਿ ਕਿਵੇਂ ਆ? ਮੂੰਹ ਤੇ ਦਿਲ ਮੱਥੇ ਤੇ ਹਿਲਾਈ ਫਿਰਦੀ ਅਰਪਨ। ਆ ਤੇ ਮਿੱਠੂ ਆ ਗਿਆ,
ਕਿੱਥੇ ਬੋਲ ਡੇ ਕਿੱਥੇ ਹੋਊਗਾ?
ਦੇਖਤੇ ਹੋਣਗੇ ਕਿਤੇ। ਹੈਲੋ ਗਾਇਜ਼, ਕਿਵੇਂ ਹੋ? ਚੱਲ ਡੈਡੀ ਇੰਜਨ ਸਟਾਰਟ ਕਰਨਾ। ਇੱਧਰ ਸੰਗਤਾਂ ਧੋਣ ਲੱਗੇ ਗੱਡੀ। ਇਹ ਮੈਨੂੰ ਲੱਗਦਾ ਉਰੇ ਧੋਣੀ ਆ,
ਉਹ ਤਾਂ ਟਾਈਮ ਤਾਂ ਚਾਹੀਦਾ।
ਉਹਦਾ ਵਾਸ਼ਰ ਲਾ ਦੇਣਾ ਉਹਨੇ, ਟੱਪ ਟੁੱਪੇ ਚ ਪਾ ਲੂਗੇ। ਤੇ ਗੱਡੀ ਆਪਣੀ ਬਹੁਤ ਗੰਦੀ ਹੋਈ ਪਈ ਆ, ਧੋਣ ਵਾਲੀ ਆ ਕਿਉਂਕਿ ਬਿਮਾਰ ਸੀਗੇ ਜੀ ਕਿੰਨੇ ਦਿਨਾਂ ਤੋਂ ਤੇ ਧੋਤੀ ਨਹੀਂ ਹੈਗੀ। ਤੇ ਸੰਗਤਾਂ ਹੁਣ ਲੱਗਿਆ ਗੱਡੀ ਧੋਣ। ਅੱਜ ਹੈ ਨਾ ਲੜੀਆਂ ਵੀ ਲਾਣੀਆਂ ਨੇ, ਠੀਕ ਆ? ਲੜੀਆਂ ਵੀ ਲਾਣੀਆਂ ਅੱਜ ਘਰੇ ਹੋ ਪੱਕਾ? ਠੀਕ ਆ। ਲਓ ਵੀ ਅੱਜ ਹਾਂ ਆਪਾਂ ਘਰੇ ਲਾਵਾਂਗੇ ਲੜੀਆਂ ਵਗੈਰਾ, ਦੇਖਦੇ ਆ ਲਾਉਣੇ ਆ ਤੇ ਡੈਕੋਰੇਸ਼ਨ ਚਲੋ ਵਧੀਆ ਲੱਗਦੀ ਆ ਰਾਤ ਨੂੰ, ਜਗਮਗ ਜੀ ਕਰਦੀਆਂ ਸੋਹਣੀਆਂ ਲੱਗਦੀਆਂ ਨੇ। ਤੇ ਪਹਿਲਾਂ ਕੰਮ ਕੁੰਮ ਨਿਬੇੜ ਲਿਆ, ਫਿਰ ਦੇਖਦੇ ਆ ਕਦ ਕੁ ਲਾਉਂਦੇ ਆ। ਕਾਲ ਵੀ ਹੁਣੇ ਚਲੇ ਗਿਆ ਸਕੂਲ ਤੇ ਡੈਡੀ ਲੱਗਿਆ ਇੰਜਣ ਦੇ ਨਾਲ ਪਾਣੀ ਭਰਨ, ਕਿਉਂਕਿ ਤਾਜ਼ਾ ਪਾਣੀ ਵਧੀਆ ਹੈ ਨਾ ਭਰਿਆ ਜਾਂਦਾ ਉਹਨਾਂ ਨੂੰ ਮੱਝਾਂ ਨੂੰ। ਤੇ ਬਿੱਠੋ ਫਿਰਦੇ ਖੇਡਦੀ। ਹੁਣ ਆਪਾਂ ਵੀ ਬਣਾ ਲਈਏ ਜੀ ਰੋਟੀ ਰੋਟੀ। ਅਰਪਨ ਹੈਲੋ ਕਰਦੇ, ਹੈਲੋ ਸਤਿ ਸ਼੍ਰੀ ਅਕਾਲ। ਇਹਨੂੰ ਥੋੜਾ ਜਿਹਾ ਜ਼ੁਕਾਮ ਜਿਹਾ ਹੋਇਆ ਪਿਆ ਵਾ, ਫਿਰ ਮੈਂ ਤਾਂ ਕਰਕੇ ਮੈਂ ਸਿਰ ਤੇ ਟੋਪੀ ਦਿੱਤੀ। ਹਵਾ ਠੰਡੀ ਠੰਡੀ ਚੱਲਦੀ ਆ ਕਿਉਂਕਿ ਹੁਣ ਮੌਸਮ ਦਾ ਫਰਕ ਪੈ ਗਿਆ ਨਾ ਥੋੜਾ ਜਿਹਾ। ਇੱਕ ਕੁਛ ਆਪਣੇ ਵੱਲ ਹਨਾ ਮਤਲਬ ਕਿ ਠੰਡ ਵੀ ਥੋੜੀ ਜਿਹੀ ਜ਼ਿਆਦਾ ਹੁੰਦੀ ਆ। ਹਾਂ ਹਾਂਜੀ, ਓਹੋ ਅੱਖ 'ਚ ਨਾ ਮਾਰੀ ਤੂੰ ਮੇਰੇ। ਤੇ ਹਨਾ ਆਪਣੇ ਬੰਨੀ ਮਤਲਬ ਕਿ ਥੋੜ ਹੁਣ ਦੇਣਾ ਕੋ ਨਹੀਂ ਗੱਲ ਟਾ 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 ਇਹ ਕਹਿੰਦਾ ਓਹੋ ਆ ਮੇਰੀ ਅੱਖ 'ਚ ਮਾਰਨੇ ਤਾਂ ਲੇਲਾ ਕੱਢ ਦੇਣਾ ਮੇਰਾ ਹੈ। ਮਿਆਉ ਮਿਆਉ। ਤੇ ਆਪਣੇ ਵਨੀ ਇੱਧਰ ਥੋੜਾ ਜਿਹਾ ਮੌਸਮ ਦਾ ਫਰਕ ਆ ਕਿ ਥੋੜੀ ਜਿਹੀ ਠੰਡ ਜਲਦੀ ਆ ਜਾਂਦੀ ਹੈ ਦਰਿਆ ਕਰਕੇ।
ਉਹਦੇ ਆਪੇ ਤੋਤਾ ਬੋਲਦਾ। ਉਹ ਤੇ ਆ ਗਿਆ, ਉਹ ਆ ਗਿਆ ਮਿੱਠੂ। ਮਿੱਠੂ ਨੂੰ ਹਾਕ ਮਾਰ ਦੇ
ਆਓ ਲਿਆਓ, ਦੇਖ ਤਾਂ ਕੀ ਬੈਠਾ।
ਕਿ ਮਿੱਠੂ ਚੂਰੀ ਖਾਣੀ ਆ। ਅਰਪਨ ਪੁੱਛੀ ਮਿੱਠੂ ਨੂੰ ਕਿ ਮਿੱਠੂ ਚੂਰੀ ਖਾਣੀ ਆ। ਹੈਂ, ਆ ਗਿਆ? ਕਿੱਥੇ ਆ ਗਿਆ ਮਿੱਠੂ? ਮਿੱਠੂ ਆ ਗਿਆ, ਮਿੱਠੂ ਮਿੱਠੂ ਆ ਗਿਆ।
ਆ ਮੋਟਰ ਕਰੀ ਬੰਦ।
ਹੈਂ, ਨਾ ਹੁਣ ਆਹ ਕੰਮ ਕਰਨਾ ਮੈਨੂੰ ਰੱਖ ਲਓ। ਹੈਂ, ਬੋਡੀਗਾਰਡ ਨਾਲ ਚਾਹੀਦੇ ਆ ਕੋਈ ਤੁਹਾਨੂੰ ਦੋ ਤਿੰਨ?
ਨਾਲ ਬਾਡੀਗਾਰਡ ਬਾਅਦ ਚ
ਹਾਂ ਹਾਂ, ਹੈਲਪਰ ਤਾਂ ਨਾਲ ਜ਼ਰੂਰੀ ਆ ਨਾ।
ਤੇ ਹੁਣ ਮਾੜੇ ਮਾਰਦੇ ਪਾਣੀ ਜੇ ਫਿਰ ਕਰ ਦਿੰਨੀ ਆ ਬੰਦ।
ਬਸ ਮੈਂ ਦੂਜੇ ਲੋਟਾ ਇਹਦੇ ਨਾਲ ਮਾਰ ਦੇਣਾ।
ਲੈ ਲਓ ਜੀ, ਆਪਾਂ ਭੱਜ ਗਏ। ਤੇ ਬਾਕੀ ਹਾਂ, ਆਪਾਂ ਮੱਝਾਂ ਦਾ ਕੰਮ ਸਾਰਾ ਨਿਬੇੜਤਾ ਅੱਜ, ਗੋਹਾ ਗੋਹਾ ਸਾਰਾ ਚੱਕਤਾ, ਉਹ ਦੇਖੋ। ਤੇ ਬਸ ਪੱਠੇ ਖਾਈ ਜਾਂਦੀ ਆ। ਹਾਂ, ਹੁਣ ਪੱਠੇ ਖਾ ਲੈਣਾ।
ਉਹ ਵੀ ਕਹਿ ਕਰਿੰਦਾ ਹੈਲਪਰ ਹੋਵੇ ਕੀ ਨਾਲ।
ਅੱਧੇ ਆਪਣਾ ਮੰਗੂ ਖੜਾ। ਮੰਗੂ ਓਏ, ਮੰਗੂ ਓਏ, ਹੈਂ ਆਇਓ ਮੇਰੇ ਰੱਬਾ, ਤੁਸੀਂ ਅੱਜ ਕੰਮ ਤੇ
ਪਾਣੀ ਨਹੀਂ, ਮੈਂ ਅੱਜ ਛੁੱਟੀ ਤੇ ਆ। ਮੈਂ ਛੇ ਦਿਨ ਛੁੱਟੀਆਂ ਨੇ ਹੁਣ, ਬਈ ਮਾਰਕੀਟ ਬੰਦ ਆ ਛੇ ਦਿਨ।
ਛੇ ਦਿਨ ਮਾਰਕੀਟ ਬੰਦ ਹੈ?
ਹਾਂ,
ਗੱਡੀ ਧਵਾਈ ਦਾ ਭਾਜੀ ਕਿੰਨੇ ਪੈਸੇ ਦਿੰਦਾ ਹੁੰਦਾ?
ਨਾ ਕਿੰਨੇ ਦੇਣੇ ਆ?
ਨਹੀਂ ਨਹੀਂ,
ਧੋਣੀ ਤਾਂ ਮੈਂ ਆ, ਮੈਨੂੰ ਦੋ
ਸੌ ਰੁਪਇਆ ਪਤਾ ਨਹੀਂ, ਸੌ ਪਤਾ ਨਹੀਂ ਦੋ ਸੌ ਰੁਪਏ ਦਿੰਦੇ ਹੈ ਕਿ
ਬਾ- ਬਾਹਰ ਕਿੰਨੇ ਪੈਸੇ ਦਿੰਦੇ ਹੁੰਦੇ ਆ?
ਦੋ ਸੌ।
ਦੋ ਸੌ।
ਕਹਿੰਦਾ ਮੈਨੂੰ ਸੌ ਹੀ ਦੇ ਦੇਗਾ, ਪੈਪ ਪੂਪ ਬੰਦ ਕਰ ਦੇ।
ਹਾਂ, ਫਿਰ ਅੱਧਾ ਹਿੱਸਾ ਤਾਂ ਫਿਰ ਵਿੱਚ ਮੇਰਾ ਵੀ ਆ ਹੁਣ।
ਧੋਣੀ ਤਾਂ ਮੈਂ ਆ, ਸਗੋਂ ਮੈਨੂੰ ਦੋ ਫਿਰ।
ਫਿਰ ਜਿਹੜੇ ਪੈਪ ਮੈਂ ਬੰਦ ਕਰਨਾ ਖੋਲਣਾ
ਕੱਲਾ ਪੈ ਬੰਦ ਕਰਨਾ ਉਹਦਾ ਦਸ ਰੁਪਈਏ ਬਣਨੇ ਆ। ਚੱਲ ਆਏ ਕਰ, ਅੱਧੇ ਲੈਣੇ ਆ।
ਦਸ ਦੂਸ।
ਆਓ ਚੱਲੀ ਭੈਣ ਜੀ ਭਲਵਾਨੀ ਗੇੜੀ ਤੇ, ਭਲਵਾਨੀ ਗੇੜੀ ਤੇ।
ਹੈਲੋ, ਉਹ ਬਾਬੂ ਜੀ ਕਿੱਧਰ ਨੂੰ ਚੱਲਾ ਹੈ?
ਚੱਲ ਉਧਰ ਉਹ ਬਹਿ ਗਈ ਸਾਜਰੀ ਡੈਡੀ ਦੇ ਨਾਲ ਸਕੂਟਰੀ ਤੇ।
ਚਾਚੂ ਕੋਲ ਚੱਲੀ ਕਹਿੰਦੀ।
ਚਾਚੂ ਕੋਲ ਚੱਲੀ ਆ।
ਲੈ ਚੱਲ ਬਸ।
ਚੱਲ,
ਮੈਂ ਕਿਹਾ ਦੋ ਤਿੰਨ ਦਿਨ ਹੋ ਗਏ ਵਲੌਗ ਹੀ ਨਹੀਂ ਬਣਿਆ ਹੈਗਾ, ਮੈਂ ਬਣਾ ਕੇ ਪਾ ਦਈਏ ਇੱਕ ਅੱਧਾ ਕੋਈ।
ਮੈਂ ਵੀ ਨੀ ਪਾਇਆ ਕਈ ਦਿਨ ਹੋ ਗਏ।
ਮੇਰਾ ਤਾਂ ਜੀ ਨਹੀਂ ਕੀਤਾ ਹੈਗਾ ਪਹਿਲਾਂ, ਬਸ ਝੱਕਰੀਆਂ ਦਾ ਹੀ ਪਾਇਆ ਹੋਇਆ ਵਾ, ਮੁੜ ਕੇ ਨਾ ਜੀ ਕੀਤਾ ਨਾ
ਉਹ ਚੱਲਿਆ ਪਾਣੀ ਮੁੱਕਦਾ ਇਹ। ਉਹ ਚੱਲ ਭਾਈ,
ਬੰਦ ਕਰ। ਬਹੁਤ ਆ ਪਾਣੀ ਆਈ ਤਾਂ ਜਾਂਦਾ ਇੰਨੇ ਕਿਨਾ ਧੋਦਾ।
ਏਦੋਂ ਵੱਧ ਤਾਂ ਜਵਾਕ ਮੂਤ ਦਿੰਦਾ।
ਆਊਗਾ ਆਊਗਾ,
ਉਹ ਵੀ ਹਟ ਗਿਆ।
ਉਹ ਵੀ ਹਟ ਗਿਆ।
ਨਹੀਂ ਆਊਗਾ। ਮੰਮੀ ਕਹਿੰਦੀ ਮੂਤਰ ਨਾਲ। ਚੱਲ ਪਿਆ, ਚੱਲ
ਉਹ ਪ੍ਰੈਸ਼ਰ ਨਹੀਂ ਚੁੱਕਿਆ।
ਤੁਸੀਂ ਵੀ ਤਾਂ ਕਹਿ ਹੀ ਦਿੰਦੇ ਹੋ ਸਾਨੂੰ ਜ਼ੋਰ ਨਹੀਂ ਪਿਆ। ਹੈਂ, ਇਹਦਾ ਕਵਰ ਹਾਂ ਹੁਣ ਧੋਤਾ ਪਿਆ ਵਾ, ਉਹਲਾ ਤਾਂ ਧੋ ਕੇ ਉਹ ਦੇ ਦਿਓ ਕਵਰ ਇਹਦੇ ਉੱਤੇ। ਇਹਦੇ ਪਰਸੋਂ ਨੂੰ ਫੇਰ, ਪਰਸੋਂ ਨੂੰ ਆ ਦੀਵਾਲੀ,
ਮੰਗਲਵਾਰ ਦੀ ਹੈ।
ਕੱਲ ਨੂੰ। ਅੱਛਾ ਜੀ, ਮੰਗਲਵਾਰ ਦੀ, ਕੱਲ ਤਾਂ ਹਜੇ ਐਤਵਾਰ ਆ।
ਚੱਲ ਜਵਾਕਾਂ ਨੇ ਸਾਈਕਲ ਸੁਗਲੀ ਕਰਤੀ ਨਾਲ ਗੱਡੀ ਦੀ।
ਕਿੱਥੇ ਲਾਤੀ ਯਾਰ? ਜਦ ਕਹਿੰਦੇ ਹੁੰਦੇ ਆ ਵੀ ਭਾਈ ਇਹ ਜਵਾਕਾਂ ਦੀ ਆ, ਉਹ ਤੋਂ ਪਰੇ ਰੱਖੋ, ਸੌਂ ਸੌਂਦੇ ਤਾਂ ਹੈ ਨਹੀਂ।
ਆਹ ਦੇ,
ਚਲ।
ਇਹ ਰੰਗ ਉੱਠਿਆ ਹੋਇਆ। ਹਾਂ, ਆਹ ਦੇ ਹੁਣ ਪਾਪੜ ਜਿਹਾ ਲਾਇਆ ਮੈਂ ਨਾਲ।
ਹੂੰ
ਆਹ ਦੇ।
ਬਾਹਲਾ ਨਾ ਵਾਰੀ ਫਿਰ ਬਾਹਲਾ ਲਹੂਗਾ ਇਹਦੇ ਤੋਂ। ਜਵਾਕ ਕਿਤੇ ਟਿਕਦੇ ਆ? ਹਜੇ ਤਾਂ ਕਾਲਵੀ ਦਾ ਨਹੀਂ ਪਤਾ ਲੱਗਿਆ ਕਿ ਕਾਲਵੀ ਨੇ ਸਕੂਟਰੀ ਮਾਰੀ ਸੀ ਗੱਡੀ 'ਚ, ਪਤਾ ਹੀ ਨੀ ਲੱਗਿਆ ਹੈਗਾ ਤੁਹਾਨੂੰ ਹੈਂ? ਆਹੋ, ਉਹਦਾ ਇੱਧਰਲੇ ਪਾਸੇ ਵੱਜੀ ਸੀਗੀ। ਸਕੂਟਰੀ ਖੜੀ ਸੀ ਬੈਟਰੀ ਵਾਲੀ, ਕਾਲਵੀ ਨੇ ਮੁੱਠਾ ਘੁਮਾਤਾ, ਭੱਜ ਲਈ ਉਹ, ਗੱਡੀ 'ਚ ਲੱਗੀ ਉਹ ਵੀ, ਬਚ ਗਿਆ ਪਰ ਉਦਣ। ਲਓ ਜੀ, ਹੁਣ ਇਹ ਆਪਦੀ ਗੱਡੀ ਗੁੱਡੀ ਧੋਂਦੇ ਆ ਤੇ ਮੈਂ ਬਣਾ ਲਾਂ ਜੀ ਰੋਟੀ ਚੱਲ ਕੇ ਜਾ ਕੇ, ਕਿਉਂਕਿ ਟਾਈਮ ਕਾਫੀ ਜ਼ਿਆਦਾ ਹੋ ਗਿਆ। ਸਾਢੇ ਅੱਠ ਪੌਣੇ ਨੌ ਦਾ ਟਾਈਮ ਹੋ ਚੱਲਿਆ ਮੈਨੂੰ ਲੱਗਦਾ, ਮੈਂ ਦੇਖਿਆ ਵੀ ਹੈ ਨਹੀਂਗਾ। ਟਾਈਮ ਕਿੰਨਾ ਹੋ ਗਿਆ ਹੈਂ? ਸਾਢੇ ਅੱਠ ਹੋ ਗਏ ਹੈਂ।
ਮੰਮੀ ਕਹਿੰਦੀ ਕਿ ਦਾਲ ਵੱਧ ਵੀ ਵੱਧ ਪਾ ਲਈ।
ਲਓ ਜੀ, ਹੁਣ ਆਪਣਾ ਇੱਕ ਅੰਦਰੋਂ ਰਹਿ ਗਿਆ ਖਲਾਰਾ ਚੱਕਣ ਤੋਂ, ਤੇ ਉਹ ਆਪਾਂ ਸਾਰੇ ਕੱਪੜੇ ਕੱਲ੍ਹ ਤਹਾਂ ਲਾਏ, ਦੇਖ ਲਓ ਸੁੱਖ ਭਰਿਆ ਪਿਆ ਆਪਣਾ ਧੋ ਧੋ ਕੇ, ਕਿਉਂਕਿ ਸਾਰੇ ਹਨਾ ਬਸ ਹੁਣ ਗਰਮੀਆਂ ਵਾਲੇ ਰੱਖ ਦਾਂਗੇ, ਸਿਆਲੂ ਕੱਢ ਲਾਂਗੇ। ਤੇ ਬਸ ਕੱਲ੍ਹ ਸਾਰੀ ਦਿਹਾੜੀ ਹਾਂ ਕੱਪੜੇ ਤਹਾਂ ਲਾਉਣ 'ਚ ਹੀ ਲੰਘ ਗਿਆ, ਹੌਲੀ ਹੌਲੀ ਕਰ ਕਰ ਸਾਰੇ ਤਹਾਂ ਲਾਏ ਨੇ ਆਪਾਂ। ਤੇ ਕਿਉਂਕਿ ਹੈ ਨਾ ਕਾਫੀ ਦਿਨ ਹੋ ਗਏ ਸੀਗੇ ਸਫਾਈਆਂ ਦੇ ਵਿੱਚ ਬਸ ਲੱਗੇ ਰਹੇ ਹਾਂ, ਧੋ ਦਿੰਦੇ ਸੀਗੇ ਤੇ ਬਸ ਉਹ ਨਹੀਂ ਸੀ ਕਰਦੇ ਹੈਗੇ। ਝਾੜੂ ਝੂੜੂ ਲਾਉਣ ਤੋਂ ਰਹਿੰਦਾ, ਨਾਲ ਝਾੜੂ ਝੂੜੂ ਲਾ ਦਈਏ ਤੇ ਨਾਲ ਬਣਾ ਲਈਏ ਜੀ ਆਪਾਂ ਰੋਟੀ, ਤੇ ਫਿਰ ਉਸ ਤੋਂ ਬਾਅਦ 'ਚ ਫਿਰ ਤੁਹਾਨੂੰ ਮਿਲਦੇ ਹਾਂ ਆਪਾਂ। ਇੱਧਰ ਦੇ ਕੀ ਕਰੀ ਜਾਂਦੇ ਆ? ਮੰਮੀ ਨੇ ਚੱਪਲਾਂ ਖੋਲ ਕੇ ਆਪ ਪਾ ਲਈਆਂ, ਆਪਦੇ ਬੂਟ
ਚੱਲ ਲੈ ਪਾ ਲਿਆ ਦੂਆ।
ਆਪਦੇ ਬੂਟ ਮੰਮੀ ਦੇ ਪੈਰਾਂ 'ਚ ਪਾਈ ਜਾਂਦੀ ਹੈ। ਆਪਾਂ ਕੀ ਕਰਦੀ ਆ ਹੈਂ?
ਦੂਆ ਪਾਸਾ ਕਰ।
ਗੂਠਾ ਵਜਾਉਂਦੀ ਆ ਵਿੱਚ ਉਹਦੇ।
ਹਮ, ਲੈ ਇਹ ਤਾਂ ਗੂਠੇ ਗੂਠੇ ਆ ਜਾਂਦੇ, ਬਸ ਹੋਰ ਨਹੀਂ ਕਹਾ ਹੋਣਾ।
ਚੱਲ ਪੈ ਗਿਆ, ਚੱਲ ਬਸ ਚੱਲ। ਤੂੰ ਕੀ ਪਾਇਆ ਅਰਪਨ? ਓਏ ਲਓ ਜੀ, ਸੰਗਤ ਆ ਗਈਆਂ ਸਕੂਲੋਂ। ਹੋਰ ਬੀਬੀਆਂ ਭੈਣਾਂ ਚਾਹ ਪੀ ਰਹੀਆਂ ਕੱਲੀਆਂ ਕੱਲੀਆਂ, ਬੀਬੀਆਂ ਭੈਣਾਂ ਕੱਲੀ ਕੱਲੀ। ਲਓ ਜੀ, ਦੀਵੇ ਵਾਲਾ ਅੰਕਲ ਆ ਗਿਆ, ਆਪਾਂ ਦੀਵੇ ਲੈ ਲਈਏ ਹੁਣ ਪਹਿਲਾਂ। ਲੈਣੀ ਆ ਤਾਂ ਵੀ ਲੈਣੇ ਆ? ਲੈਣੇ ਮੈਂ ਵੀ। ਓਏ ਐ ਨੀ ਕਹੀਦਾ ਹੁੰਦਾ ਪੁੱਤ।
ਮੈਂ ਮੈਂ ਅੰਕਲ ਨੂੰ ਕਿਹਾ ਮੋਟੇ ਅੰਕਲ।
ਚੱਲ ਚੱਲ ਚੱਲ, ਮੇਰੀ ਹੋਲੀ ਆਈ ਚੁੰਨੀ।
ਚਲੇ ਗਈ ਮੰਮੀ, ਦਸੋਂ ਚਲੇ ਗਈ।
ਕभी ਫੜੀ ਕੋਈ ਨਾ ਲੈ ਫੜੀ, ਐ ਨਹੀਂ ਕਰਨਾ। ਕੱਲ ਵੀ ਲੈ ਉਰੇ ਫੜ ਕਰਕੇ ਵੀਡੀਓ ਬਣਾਉਣੀ ਦੀਵੇ ਲੈ ਲਈਏ।
ਪਣੀਆਂ ਆ। ਹਾਂ ਬਾਬਾ।
ਆ ਕੋਈ ਪੀਲਾ ਨਹੀਂ ਹੈਗਾ ਫਿਰ। ਆ ਮੈਨੂੰ ਫੜਾਤੀ ਹੁਣ ਚਾਹ।
ਦੋ ਦਰਜਨ ਬਾਬੂ ਨਾ ਪੁੱਤ ਟੱਟੇ
ਹਰੜੀ ਹਰੜੀ ਵੀ ਹੈਗੀ, ਹਰੜੀਆਂ ਵੀ ਹੈਗੀਆਂ ਭਾਈ।
ਨਾ ਪਤਾ ਨਹੀਂ
ਸਾਡੇ ਕੀ ਰੇਟ ਹੈ?
ਇੱਕ ਸੌ ਵੀਹ, ਡੇਢ ਸੌ।
ਕੀ ਰੇਟ ਹੈ ਵੀਰੇ?
ਮੰਮਾ ਲਾ ਲਾ ਲਾ।
ਆ ਦੇਖ ਕੇ ਪਾਇਆ ਕਰੋ ਜਿਹੜੇ ਪਏ ਨੇ।
ਕਿੰਨੇ ਦਾ ਕਰ
ਨਾ ਨਹੀਂ ਜੀ, ਹੋਣੀ ਤੇ ਵੀਹ ਵੀਹ ਪੰਜ ਪੱਚੀ ਦੇ ਤੇ ਦੇਖ ਲਓ।
ਕਿੰਨੇ ਦੇ ਹੈ?
ਇਹ ਚਾਲੀਆਂ ਦੇ ਜੀ।
ਉੱਪਰ ਤਾਂ ਮੈਂ ਲੜੀਆਂ ਲੱਗ ਜਾਣੀਆਂ ਨੇ।
ਨਹੀਂ ਲਾ ਦਾਂਗੇ ਫਿਰ ਵੀ, ਲਾਵਾਂਗੇ ਤਾਂ ਸਹੀ, ਕੰਧਾਂ ਤੇ ਵੀ ਲਾਵਾਂਗੇ।
ਹਰੜੀ ਦਿਖਾ ਲਈਏ ਜੀ।
ਹਮ ਇੱਕ ਹਾਉ ਦੇ ਵੀਰੇ ਬੜਾ ਪੂਰਾ।
ਕਿਹੜਾ ਲੈਣਾ? ਇਹ ਵਾਲਾ,
ਇਹ ਚਮੱਖਾ ਦੀਵਾ ਲੈ ਗਈ ਸੀ ਤੂੰ ਸਕੂਲ ਨੂੰ?
ਹੂੰ
ਇਹ ਲੈਣਾ ਜੀ। ਸਿੱਖਣ ਵਾਲਾ ਹੈ ਨਹੀਂ ਤੇ ਆਦਮੀ ਫਿਰ ਹਰਾਣੀ ਗੱਡੀ ਗੱਡੀ
ਚਮੱਖੇ ਨਹੀਂ ਹੈਗੇ ਵੀਰੇ।
ਹੈਗੀ ਨਹੀਂ।
ਫੁੱਲ ਪਿਆ ਫੁੱਲ ਪਿਆ
ਮੈਂ ਹਰੜੀ ਦਿਖਾ ਲਈਏ ਜੀ। ਕਿੱਥੇ
ਮੈਂ ਪੇਂਟ ਨਹੀਂ ਕੀਤਾ ਪਰ ਉਹ
ਹਟੜੀ ਪੁੱਛਦੇ ਵੀ ਤੁਹਾਡੇ ਸਮਾਰ ਕੇ ਫੜ ਲੈ।
ਹਟੜੀ
ਕੀ ਕਰੀ ਜਾਣਾ ਕੱਲ ਫਿਰ ਨਾ ਕਮਲ ਦੀ ਨਾ।
ਹਲੇ ਮੁੱਕ ਨੂੰ
ਨਾ ਤੇ ਪਾਏ।
ਸਾਰਿਆਂ ਦੇ ਪੇਂਟ ਧਾਰ ਦੇਣਾ ਮੈਂ।
ਨਾ। ਹਾਏ ਹਾਏ ਕਾਲ ਵੀ ਤਾਂ ਮਿੱਟੀ ਹੁੰਦੀ ਆ, ਸਵਾਹ ਇਹ।
ਅੰਦਰ ਹੀ ਜਾਣਾ ਪੈਣਾ ਜੀ, ਸਾਈਡ ਤੇ ਹੋ ਜਾ।
ਚੱਲ ਵੀਰੇ। ਨਾ
ਤੁਸੀਂ ਲੈਣਾ ਵਾ?
ਹਾਂ, ਮੈਂ ਵੀ ਲੈਣਾ। ਮੈਂ
ਆਹ ਲੈਣਾ ਚਮਕੀ
ਲਓ ਜੀ ਹਟੜੀ ਜੀ ਇੱਥੇ।
ਇੱਕੋ ਜਿਹੇ ਹੁੰਦੇ ਆ, ਜਿਹੜੇ ਮਰਜ਼ੀ ਲੈ ਲਓ।
ਹਟੜੀ ਲੈਣੀ?
ਨਹੀਂ, ਹਟੜੀ ਤਾਂ ਹੈਗੀ ਆ ਵੀਰੇ। ਦੀਵੇ ਮੈਨੂੰ ਕੱਢਦੀ ਹੋਰ
ਨਹੀਂ, ਆਹ ਤੁਹਾਡੇ ਆ।
ਉਹਨਾਂ ਦੇ ਐਵੇਂ ਲੱਗਦਾ ਉਹਨੇ ਲੈਣੇ ਹੋਣਗੇ।
ਮੰਮਾ ਨੇ ਕਢਵਾਏ ਸੀ, ਮੰਮਾ ਕਹਿੰਦੀ ਹੋਰ ਕਢਵਾਉਣੇ ਆ।
ਕਿੰਨੇ
ਉਹ ਪੁੱਤ ਵੱਡੀ ਲੈਣੀ ਆ, ਇਹਦੇ ਨਾਲ ਦੀ ਵੱਡੀ ਪਿੰਕ ਜੀ ਪਈ ਆ ਉੱਥੇ ਥੱਲੇ।
ਅੱਛਾ,
ਕਿੰਨੇ ਦਰਜ ਕਿੰਨੇ ਦਰਜਨ ਆ ਵੀਰੇ? ਆਹ ਇੱਕ ਕਿਹਾ ਕਿ ਦੋ ਨੇ?
ਇਹ ਦੋ ਨੇ ਜੀ।
ਅ ਇਹ ਵੀਹ ਰੁਪਏ ਦਰਜਨ ਆ। ਹੋਰ ਕ- ਕਿੰਨੀ? ਦੋ ਦਰਜਨਾਂ ਲੈਣੀਆਂ?
ਦੋ ਹੋਰ ਕਰ ਦੋ ਵੀਰੇ।
ਦੋ ਦੇ ਦੋ। ਆਹ ਲੈਣਾ
ਦੋ ਹੋਰ ਦਰਜਨ
ਵੀਹ, ਚਾਲੀ, ਸੱਠ, ਅੱਸੀ।
ਆਹ
ਹੋਰ ਐ ਮੁੜ ਕੇ ਲੈਣੇ ਹੁੰਦੇ ਤਾਂ ਘੱਟ ਜਾਂਦੇ ਆ।
ਮੈਂ ਵਧੀਆ ਨਾ ਤਾਂ ਕੋਈ ਨਹੀਂ, ਘਟੇ
ਹਾਂ, ਇਹ ਵਾਲੀ ਆ ਦੇ
ਆਲੂ ਲੈ ਲੈ ਪਿਆ।
ਮੈਂ ਪਰਸੋਂ ਲੈਣੇ ਸੀ, ਕੱਲ ਸਵੇਰੇ ਇੱਥੇ ਭਾਈ ਬੋਲਦਾ ਸੀਗਾ ਨਾ, ਉਹ ਆਏ ਨਹੀਂ ਇੱਧਰ ਨੂੰ।
ਐ ਨਾ ਵੀ ਚੱਕੀ ਪੁੱਤ ਟੋਕਰੀ ਆ ਫੜ ਲਾ। ਮਾਰ ਕੇ ਉਹ ਕਰਨਾ ਚਾਹੀਦਾ, ਇਹ ਨਹੀਂ ਹੋਵੇ ਵੀ ਅੱਧ ਵਿਚਾਲੇ ਹੀ ਜਾਂਦੇ ਆ।
ਤਾਈ ਮੈਂ ਇੱਥੇ ਐਵੇਂ ਖਾਣਾ।
ਕਿੰਨੀਆਂ ਕਰਨੀਆਂ ਸੀਗੀਆਂ ਜੀ?
ਠੀਕ।
ਦੋ ਕਰਨੀ, ਚਾਰ?
ਇੱਥੇ ਥੱਲੇ ਰੱਖ।
ਹਾਂਜੀ, ਦੋ ਵੀਰੇ, ਦੋ ਤਾਂ ਪਹਿਲਾਂ ਸੀ ਤੇ ਹੁਣ।
ਆਹ ਲਓ ਜੀ, ਹੋ ਗਈਆਂ ਜੀ।
ਆਹ ਵੀ ਇਹੋ ਜਿਹੇ ਹੈਗੇ ਹੋਰ?
ਹੈਗੇ ਨੇ।
ਲੈ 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 ਲੈ। ਕਿੰਨੇ ਦਾ ਇਹ?
ਆ ਵੀ ਸੋਹਣਾ ਹੈ ਨਾ।
ਇਹ ਵੀਹ ਦਾ।
ਆਹ ਕਿੰਨੇ ਦੀ ਹਟੜੀ?
ਹਰੜੀ ਇੱਕ ਸੌ ਵੀਹ ਦੀ ਹੈ।
ਡੇਢ ਸੌ ਵਾਲੀ ਕਿਹੜੀ?
ਕਿੰਨੀਆਂ ਕਰਾ ਲਈ ਦਰਜਨਾਂ? ਚਾਰ।
ਹੂੰ, ਚਾਰ ਕਰਾ ਲਓ।
ਆਹ ਡੇਢ ਸੌ ਦੀ ਹੈ।
ਚਾਰ ਹੀ ਨਹੀਂ ਪਤਾ ਕਰਨੀ। ਆ ਵੀ ਕਿੰਨੀ ਸੋਹਣੀ ਹੈ ਨਾ।
ਆਹ ਸੋਹਣਾ ਲੱਗਦਾ।
ਹੂੰ।
ਰੰਗ ਆਹੀ ਨੇ ਵੀਰੇ?
ਕਰਦੇ ਵੀਰੇ ਫਿਰ ਥੱਕ ਦੇ
ਗੁਲਾਬੀ ਚੱਲਦੀ ਹੈ।
ਆ ਦੇਖਣੀ ਆ ਕਿੰਨੀ ਸੋਹਣੀ।
ਬਸ।
ਹਾਂਜੀ,
ਇੱਕ ਇਹਦੇ ਨਾਲ ਦੀ
ਮੰਮਾ, ਆਪਾਂ ਵੀ ਅੱਜ ਲੈ ਲੈਣਾ।
ਨਾਲ ਦੀ ਇਹ 'ਚ ਡਿਜ਼ਾਈਨ
ਕੀ ਹੱਡੜੀ ਤਾਂ ਹੈਗੀ ਆ ਪੁੱਤ ਆਪਣੇ।
ਦਿਖਾ ਕੇ।
ਡਿਜ਼ਾਈਨ ਦੂਜਾ ਮਿਲੂਗਾ ਜੀ ਉਹਦਾ। ਹਰੜੀ ਇਹ ਅਲੱਗ-ਅਲੱਗ ਡਿਜ਼ਾਈਨ ਦੀਆਂ ਨੇ ਇਹ। ਆਹ ਵਾ ਡਿਜ਼ਾਈਨ
ਆ ਵੀ ਸੋਹਣਾ।
ਮੰਮਾ, ਆਪਾਂ ਉਹ ਲੈ ਲੈਣੇ ਆ।
ਹੂੰ ਦਿਸ
ਬਾ ਇੱਕ ਹੀ ਆ ਇਹ ਚ, ਇੱਕ ਹੀ ਆ, ਬਾਕੀ ਉਹੀ ਪਈਆਂ ਨੇ ਚਾਰ ਪੰਜ।
ਆਂਟੀ, ਆ ਲੈ ਲਓ ਤੁਸੀਂ।
ਕਿੰਨੇ ਹੋ ਗਏ ਵੀਰੇ ਆਪਣੇ?
ਤੁਹਾਡੇ ਹੋ ਗਏ ਚਾਰ ਦਰਜਨ ਦੀ ਭਾਈ,
ਆਂਟੀ, ਆ
ਹਾਂਜੀ।
ਅੱਸੀ ਅੱਸੀ ਸੌ,
ਕੰਜਾ ਫੜਨੇ ਦੇ।
ਹਾਂ।
ਢਾਈ ਸੌ ਰੁਪਈਆ ਹੋ ਗਿਆ ਜੀ।
ਆ ਵੀ ਵਿੱਚੇ?
ਆ ਵੀ।
ਆਹ ਵਿੱਚ ਪਾ ਕੇ ਜੀ।
ਆਹ।
ਹਾਂ, ਇਹ ਵੀ ਬਣੀ ਆ।
ਅੱਛਾ, ਆ ਵੀ ਵਿੱਚੇ ਪਾ ਦੋ। ਹਾਂਜੀ,
ਹਾਂ।
ਇਹ ਢਾਈ ਸੌ ਹੋ ਗਿਆ ਤੇ ਡੇਢ ਤਿੰਨ ਸੌ, ਚਾਰ ਸੌ, ਚਾਰ ਸੌ ਵੀਹ ਰੁਪਏ ਹੋ ਗਏ।
ਦੀਵਾ ਤੇ ਆਹ ਹਟ। ਅੱਛਾ, ਦੇ ਹਟੜੀ ਫੜਾ ਦੇ।
ਪੰਜ ਪੰਜ ਸੱਤ ਸੱਤ ਦਸ
ਤੇ ਤੁਸੀਂ ਆ ਕੱਲਾ ਦੀਵਾ ਲੈਤਾ ਹਜੇ?
ਉਹ ਦੇਖ ਦਿੰਦਾ ਵੀਰੇ।
ਪੰਦਰਾਂ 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 ਪੰਦਰਾਂ
ਕਹਿੰਦੀ ਮਿੱਟੀ ਦੇ ਦੀਵੇ, ਆਹ ਜਿਹੜੀ ਹਟੜੀ ਇਹ ਮਿੱਟੀ ਦੇ ਆ, ਬਾਹਰ ਲੱਗ ਜਾਂਦਾ ਮੱਥਾ ਟੇਕਣ।
ਤੇ ਫਿਰ ਮੇਰੇ ਕੋ ਮਿੱਟੀ ਦੀ ਹੋਈ ਆ।
ਮਿੱਟੀ ਦੀ ਹੁੰਦੀ ਆ ਭਾਈ, ਵੀਹ
ਹੂੰ।
ਹੂੰ।
ਮਿੱਟੀ ਦੀ ਹੁੰਦੀ ਹੈ ਜੀ।
ਹਾਂ।
ਮੈਂ ਮੈਂ ਕਿਹੜਾ ਸਟੀਲ ਦੀ ਲਈ ਆ।
ਵੀਹ, ਪੱਚੀ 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 ਤੇ ਪੈਂਤੀ, ਵੀਹ, ਤੀਹ, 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 ਪੰਜ, ਪੈਂਤੀ,
ਆਹ ਲੈ ਲੈ ਇੱਕ, ਆਹ ਲੈ ਲੈ।
ਨਹੀਂ ਰਹਿ
ਪੱਚੀ।
ਚਮੱਖਾ ਦੇ ਦਿਓ। ਇਹਦੇ ਨਾਲ ਦਾ ਹੀ ਸੀਗਾ ਪਿਛਲੀ ਵਾਰ ਵੀ ਚਮੱਖਾ।
ਚਾਰ ਰਨ ਕਰਨੀ ਹੈ ਜੀ।
ਹਾਂਜੀ।
ਚਾਲੀ, ਚਾਰ, ਪੰਤਾਲੀ, ਪੰਤਾਲੀ ਤੇ ਚਾਰ
ਮੰਮਾ, ਇਹ 'ਚ ਕੀ ਆ?
ਦੀਵੇ ਹੀ ਹੋਣਗੇ ਪੁੱਤ ਇਹਦੇ ਵਿੱਚ ਵੀ। ਹੂੰ।
ਤੇ ਹੁਣ ਪੰਤਾਲੀ ਤੇ ਪੰਜ ਪੰਜਾਹ, ਇੱਕ ਇਕਵੰਜਾ ਜੀ।
ਵੱਡੇ ਨੇ ਹਨਾ? ਹੂੰ ਹੂੰ
ਇੱਕ ਦੂਆ ਮੋਤੀਆ ਦੇ ਦੇ।
ਹਾਂਜੀ, ਕੋਈ
ਕੀ?
ਹੋਰ ਜੀ
ਜੀ ਬੁਲਬੁਲਾ ਜੀ ਜੀ ਬੁਲਬੁਲਾ ਸੇ।
ਬਸ ਵੀਰੇ।
ਮੱਕੀ ਲੈਣਾ?
ਹਾਂਜੀ।
ਹਲੜੀ ਮਿੱਟੀ ਦੀ ਹੁੰਦੀ ਹੈ, ਸਟੀਲ ਦੀ ਹੁਣ ਨਹੀਂ ਚੱਲਦੀ ਹੈਗੀ।
ਹਾਂਜੀ, ਮਿ ਮਿੱਟੀ ਦੀ ਹੋਈ ਆ ਆਪਣੇ ਕੋਲ ਤਾਂ।
ਲੋਹੇ ਨੂੰ ਕੋਈ ਨਹੀਂ ਮੱਥਾ ਮੱਥਾ ਟੇਕਦਾ। ਹਾਂਜੀ,
ਮੈਂ ਤਾਂ ਪਰ ਲਿਆਂਦੀ ਮੇਰੇ
ਹੈਂ? ਨਹੀਂ, ਮੇਰੇ ਕੋਲ ਤਾਂ ਮਿੱਟੀ ਦੀ ਹੋਈ ਆ, ਮੈਂ ਤਾਂ ਹਰੇਕ ਸਾਲ ਮਿੱਟੀ ਦੀ ਓ ਭਰਦੀ ਹੁੰਦੀ।
ਮੇਰੇ ਹਾਂ।
ਅੱਛਾ, ਅਹ ਇਹਦੇ ਕਿੰਨੇ ਪੈਸੇ ਹੋ ਗਏ ਵੀਰੇ?
ਸੌ ਰੁਪਈਆ ਜੀ।
ਅੱਛਾ, ਚੱਲ ਆ ਜਾ, ਕੱਲ ਵੀ ਮੈਂ ਦਿੰਦੀ ਆ ਪੈਸੇ। ਚਲੋ ਭਾਈ, ਲਓ ਜੀ, ਲੈ ਲੈ ਦੀਵੇ।
ਲਾਵੀ।
ਹਾਂ।
ਲਾਲੀ।
ਆਹੋ।